ਅੱਜ ਦੀ ਰੈਸਪੀ ਦੇਖ ਕੇ ਤੁਹਾਨੂੰ ਲੱਗੇਗਾ ਕਿ ਤੁਸੀਂ ਕਿਸੇ ਬਹੁਤ ਵਧੀਆ ਰੈਸਟੋਰੈਂਟ, 5 ਸਟਾਰ ਹੋਟਲ ਦੇ ਵਿੱਚ ਆਏ ਹੋ, ਪਰ ਬਹੁਤ ਹੀ ਕੋਸਟਲੀ ਨਹੀਂ ਹੈਗੀ ਇਹ, ਬਹੁਤ ਹੀ ਸਸਤੀ ਬਣੇਗੀ। ਸਭ ਤੋਂ ਪਹਿਲਾਂ ਆਪਣੇ ਅੰਬ ਲੈਤੇ, ਉਹਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਮਿੱਠਾ ਪਾਇਆ। ਅੰਬਾਂ ਨੂੰ ਛਿੱਲ ਕੇ ਪਹਿਲਾਂ ਕਟਿੰਗ ਕਰ ਲੈਣੀ ਹੈ ਨਾ, ਸਾਬਤੇ ਅੰਬ ਨਾ ਪਾ ਲਿਓ। ਤੇ ਫਿਰ ਉਹਦੇ ਵਿੱਚ ਆਪਾਂ ਨੇ ਬਰਫ਼ ਭੰਨ ਕੇ ਚੰਗੇ ਤਰੀਕੇ ਦੇ ਨਾਲ ਹੈ ਨਾ, ਵੇਲਣ ਦੇ ਨਾਲ ਉਹ ਪਾ ਲਈ। ਫਿਰ ਆਪਾਂ ਨੇ ਪਾ ਲਿਆ ਥੋੜ੍ਹਾ ਜਿਹਾ ਦੁੱਧ ਤੇ ਥੋੜ੍ਹਾ ਜਿਹਾ ਪਾਣੀ। ਚੰਗੇ ਤਰੀਕੇ ਨਾਲ ਆਪਾਂ ਨੇ ਮਿਕਸੀ ਚਲਾ ਕੇ ਬਣਾ ਲਿਆ ਜੂਸ। ਜੂਸ ਇੰਨਾ ਥਿੱਕ ਸੀਗਾ ਕਿ ਤੁਸੀਂ ਇਹਨੂੰ ਹੈ ਨਾ ਪੀਣ ਦੀ ਜਗ੍ਹਾ ਤੇ ਖਾ ਸਕਦੇ ਹੋ। ਤੇ ਹੁਣ ਆਉਂਦੀ ਹੈ ਆਪਣੀ ਜੂਸ ਨੂੰ ਅਗਲੀ, ਜਿੱਦਾਂ ਕਿ ਆਪਾਂ ਇੱਕ ਲੜਕੀ ਨੂੰ ਸਜਾਉਂਦੇ ਹਾਂ ਵਿਆਹ ਵੇਲੇ ਹੈ ਨਾ, ਉਸ ਤਰੀਕੇ ਦਾ ਸਜਾ ਦਿੰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਟੂਟੀ ਫਰੂਟੀ। ਇਹ ਟੂਟੀ ਫਰੂਟੀ ਨਾ ਮੈਂ ਮੀਸ਼ੋ ਤੋਂ ਮੰਗਾਈ ਸੀਗੀ, ਬਹੁਤ ਜ਼ਿਆਦਾ ਵਧੀਆ ਸੀ, ਕਿਉਂਕਿ ਆਪਾਂ ਜਦੋਂ ਦੁਕਾਨ ਤੋਂ ਲੈ ਕੇ ਆਉਂਦੇ ਨਾ, ਉਹ ਨਾ ਸਖਤ ਸਖਤ ਜਿਹੀ ਹੋਰ ਤਰ੍ਹਾਂ ਦੀ ਹੁੰਦੀ ਹੈ, ਪਰ ਇਹ ਬਹੁਤ ਜ਼ਿਆਦਾ ਸੋਫਟ ਸੀਗੀ। ਇਹ ਸਾਨੂੰ 180 ਕੁ ਰੁਪਏ ਦੇ ਦੋ ਬਾਕਸ ਆਏ ਸੀਗੇ, ਪਾਈਆ ਪਾਈਆ ਦੇ, 250 ਗ੍ਰਾਮ ਦੇ। ਤਾਂ ਤੁਸੀਂ ਮੰਗਾ ਸਕਦੇ ਹੋ। ਮੈਂ ਕੋਈ ਉਹਦੀ ਮਸ਼ਹੂਰੀ ਨਹੀਂ ਕਰ ਰਹੀ ਹੈ ਨਾ, ਇਹ ਤਾਂ ਮੈਂ ਤੁਹਾਨੂੰ ਵੈਸੇ ਹੀ ਦੱਸ ਰਹੀ ਹਾਂ। ਤੁਹਾਡਾ ਮਨ ਕਰੇ ਜਿੱਥੋਂ ਖਰੀਦ ਸਕਦੇ ਹੋ, ਤੁਸੀਂ ਉੱਥੋਂ ਵੀ ਖਰੀਦ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਦਾਮਾਂ ਨੂੰ ਕਟਿੰਗ ਕਰਕੇ, ਉਸ ਤੋਂ ਬਾਅਦ ਆਪਾਂ ਪਾ ਦਾਂਗੇ ਪਿਸਤਾ। ਦੇਖੋ, ਮੈਂ ਇੱਕ ਰੈਸਟੋਰੈਂਟ ਖੋਲ੍ਹਣ ਦੀ ਤਿਆਰੀ ਦੇ ਵਿੱਚ ਹਾਂ। ਅਗਰ ਤੁਸੀਂ ਮੇਰੇ ਕਸਟਮਰ ਬਣੋਗੇ ਹੈ ਨਾ, ਤੇ ਤੁਹਾਨੂੰ ਮੇਰੀ ਅੱਜ ਦੀ ਡਿਸ਼ ਚੰਗੀ ਲੱਗੀ ਤਾਂ ਪਲੀਜ਼ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਵੀ ਮੈਨੂੰ ਰੈਸਟੋਰੈਂਟ ਜਾਂ ਕੋਈ ਕੈਫੇ ਵਗੈਰਾ ਖੋਲ੍ਹਣਾ ਚਾਹੀਦਾ ਜਾਂ ਨਹੀਂ। ਇਸ ਤਰੀਕੇ ਦੀਆਂ ਨਾ ਪਿਆਰੀਆਂ ਪਿਆਰੀਆਂ ਯਮੀ ਯਮੀ ਡਿਸ਼ਾਂ ਤੁਹਾਡੇ ਲਈ ਮੈਂ ਲੈ ਕੇ ਆਉਂਦੀ ਰਹੂੰਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਹੁਣ ਆਪਾਂ ਨੇ ਉੱਪਰ ਪਾਤੀ ਇਹਦੇ ਆਈਸਕ੍ਰੀਮ। ਆਈਸਕ੍ਰੀਮ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਉੱਪਰ ਚਾਕਲੇਟ ਸਿਰਪ। ਦੇਖੋ, ਕਈ ਆਪਾਂ ਨੂੰ ਹੁੰਦਾ ਹੈ ਨਾ ਵੀ ਇਹ ਛੋਟੀ ਛੋਟੀਆਂ ਚੀਜ਼ਾਂ ਦੇ ਨਾਲ ਨਾ ਆਪਾਂ ਜਿਹੜਾ ਆਪਾਂ ਨੂੰ 5 ਸਟਾਰ ਹੋਟਲ ਦੇ ਵਿੱਚ ਜਾਂ ਟੀਵੀਆਂ ਦੇ ਵਿੱਚ ਆਪਾਂ ਦੇਖਦੇ ਹਾਂ ਨਾ ਵੀ ਬਹੁਤ ਸੋਹਣੇ ਸੋਹਣੇ ਹੈ ਨਾ ਜੂਸ ਜਾਂ ਬਹੁਤ ਸੋਹਣੇ ਸੋਹਣੇ ਇੱਦਾਂ ਵੀ ਉਹ ਪੀਂਦੇ ਆ ਨਾ, ਇਹ ਕੁਛ ਵੀ ਨਹੀਂ ਹੈਗਾ ਨਾ। ਬਹੁਤ ਤੁਸੀਂ ਈਜੀ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਬਣਾ ਕੇ ਦੇ ਸਕਦੇ ਹੋ। ਕੋਈ ਇਹ 'ਤੇ ਜ਼ਿਆਦਾ ਪੈਸਾ ਨਹੀਂ ਲੱਗਦਾ। ਇੱਕ ਵਾਰ ਤੁਸੀਂ ਲਿਆ ਕੇ ਰੱਖੋਗੇ ਤਾਂ ਤੁਹਾਡਾ ਇਹ 3-4 ਮਹੀਨੇ ਹੈ ਨਾ ਸਾਰੀਆਂ ਚੀਜ਼ਾਂ ਚੱਲ ਜਾਣਗੀਆਂ। ਜਦੋਂ ਵੀ ਬੱਚਾ ਕੋਈ ਬਾਹਰਲੀ ਚੀਜ਼ ਮੰਗੇ ਤਾਂ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਬੱਚਿਆਂ ਨੂੰ ਦਿਓ, ਤਾਂ ਬੱਚੇ ਵੀ ਖੁਸ਼ ਤੇ ਮਾਂ-ਬਾਪ ਵੀ ਖੁਸ਼, ਕਿਉਂਕਿ ਜਦੋਂ ਉਹਨਾਂ ਦੀ ਸਿਹਤ ਠੀਕ ਤਾਂ ਮਾਂ-ਬਾਪ ਤਾਂ ਵੈਸੇ ਹੀ ਖੁਸ਼ ਹੋ ਜਾਂਦੇ। ਦੇਖੋ ਕਿੰਨੀ ਸੋਹਣੀ ਇਹ ਬਣੀ ਹੈ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਤੋਂ, ਤੱਕ ਲਈ ਸਤਿ ਸ਼੍ਰੀ।